ਬਿਭੌਰ ਸਾਹਿਬ ਆ ਗਏ ਜੀ, ਗੁਰਦੁਆਰਾ ਬਿਭੌਰ ਸਾਹਿਬ। ਪਾਤਸ਼ਾਹ ਦਸਵੀਂ ਦੇ ਚੌਪਈ ਸਾਹਿਬ ਮਹਾਰਾਜ ਨੇ ਉਚਾਰਨ ਕੀਤੀ ਸੀ। ਬਹੁਤ ਸੋਹਣਾ ਗੁਰਦੁਆਰਾ, ਇੱਕ ਸ਼ਾਂਤ ਦੀ ਜਗ੍ਹਾ ਤੇ ਗੁਰਦੁਆਰਾ ਵਾ ਬਿਭੌਰ ਸਾਹਿਬ। ਆਹ ਵੇਖੋ ਜਗ੍ਹਾ ਕਿੱਡੀ ਸੋਹਣੀ ਹੈ ਜੀ। ਗੁਰਦੁਆਰਾ ਬਿਭੌਰ ਸਾਹਿਬ ਅਨੰਦਪੁਰ ਸਾਹਿਬ ਵੱਲ। ਪਹਾੜੀ ਏਰੀਆ ਸਾਰਾ, ਨਦੀ, ਦਰਿਆ। ਸ਼ਾਮ ਨੂੰ ਇੱਥੇ ਬਾਂਦਰ ਵੀ ਆ ਜਾਂਦੇ ਆ ਕਈ ਵਾਰ ਉੱਪਰ। ਬਹੁਤ ਹੀ ਉਚਾਈ ਤੇ ਜਗ੍ਹਾ ਤੇ ਗੁਰਦੁਆਰਾ ਸਾਹਿਬ ਆ। ਆਓ ਤੇ ਤੁਸੀਂ ਨਹੀਂ ਦਰਸ਼ਨਦਾਰੀ ਕੀਤੇ, ਆਓ ਤੇ ਦਰਸ਼ਨਦਾਰੀ ਕਰੋ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜੀ। ਵਾਹਿਗੁਰੂ। ਹਾਂ, ਇੱਧਰ ਜੰਗਲ ਹੀ ਜੰਗਲ ਜੀ। ਬਿਭੌਰ ਸਾਹਿਬ ਗੁਰਦੁਆਰਾ ਸਾਹਿਬ ਦੇ ਪਿਛਲੇ ਬੰਨੇ ਐ ਵੀਆਵਾਨ ਜੰਗਲ, ਮੌਂਕੀ ਇੱਥੇ ਰਹਿੰਦੇ ਸਾਰੇ ਜਾਨਵਰ, ਨਾਲ ਨਦੀ ਲੱਗਦੀ, ਪਹਾੜ ਆ। ਕੁਦਰਤ ਦਾ ਇੱਕ ਆਪਣਾ ਹੀ ਨਜ਼ਾਰਾ ਇੱਥੇ। ਜਿਹੜੀਆਂ ਮਰਜ਼ੀ ਜਗ੍ਹਾ ਵੇਖ ਲਓ, ਦੋਵੇਂ ਪਾਤਸ਼ਾਹ ਬਾਪੂ ਨੇ ਹਮੇਸ਼ਾ ਹੀ ਡੇਰਾ ਲਾਇਆ ਤੇ ਨਦੀ ਲਾਗੇ ਲਾਇਆ। ਜਿੱਥੇ ਚਲ ਜਾਓ, ਗੋਦਾਵਰੀ ਚਲ ਜਾਓ, ਅਨੰਦਪੁਰ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ, ਦੋਵੇਂ ਪਾਤਸ਼ਾਹ ਨੇ ਹਮੇਸ਼ਾ ਹੀ ਨਦੀ ਦੇ ਲਾਗੇ, ਦਰਿਆਵਾਂ ਲਾਗੇ ਡੇਰੇ ਲਾਏ ਆਪਣੇ ਨਾਲ। ਧੰਨ ਆ, ਧੰਨ ਮੇਰਾ ਕਲਗੀਆਂ ਵਾਲਾ ਪਾਤਸ਼ਾਹ। ਨਾਲ ਆਏ ਆਪਣੇ ਫੋਟੋਆਂ ਫੋਟੋਆਂ ਖਿੱਚਣ ਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।